ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ ਖਾਸ ਪ੍ਰੋਗਰਾਮ, ਜਿਸ ਦੇ ਵਿੱਚ ਕਿ ਬਰੈਂਪਟਨ ਅਤੇ GTA ਦੇ ਮੌਸਮ ਦੀ ਜਾਣਕਾਰੀ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ ਕਿ ਬਰੈਂਪਟਨ ਅਤੇ GTA ਦੇ ਵਿੱਚ ਜਿਹੜੀ ਭਾਰੀ ਬਰਫ਼ਬਾਰੀ ਹੋ ਰਹੀ ਆ, ਜੋ ਬਰਫ਼ਬਾਰੀ ਦੇ ਨਾਲ ਤੂਫਾਨ ਵੀ ਆ ਰਿਹਾ, ਤੇ ਮੌਸਮ ਵਿਭਾਗ ਦੇ ਵੱਲੋਂ ਇਹ ਅਲਰਟ ਜਾਰੀ ਕੀਤਾ ਗਿਆ ਕਿ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਨਹੀਂ ਹੈਗਾ ਤਾਂ ਘਰ ਦੇ ਵਿੱਚੋਂ ਨਾ ਨਿਕਲੋ। ਤੇ ਇਸੇ ਦੇ ਨਾਲ ਪੂਰੇ ਮੌਸਮ ਦੀ, ਖਾਸ ਤੌਰ ਤੇ ਬਰੈਂਪਟਨ ਅਤੇ GTA ਦੀ ਜੋ ਤਾਜ਼ਾ ਹਾਲਾਤ ਨੇ, ਉਸ ਦੇ ਉੱਪਰ ਇੱਕ ਵਾਰ ਨਿਗਾਹ ਜ਼ਰੂਰ ਮਾਰ ਲੈਂਦੇ ਹਾਂ। ਅੱਜ ਸਵੇਰੇ ਤੋਂ ਬਰੈਂਪਟਨ ਦੇ ਵਿੱਚ ਬਰਫੀਲਾ ਤੂਫਾਨ ਸ਼ੁਰੂ ਹੋ ਗਿਆ। ਮੌਸਮ ਵਿਭਾਗ ਦੇ ਅਨੁਸਾਰ ਇਹ ਤੂਫਾਨ ਦੌਰਾਨ 20 ਤੋਂ 25 ਸੈਂਟੀਮੀਟਰ ਤੱਕ ਬਰਫ਼ ਪੈਣ ਦੀ ਸੰਭਾਵਨਾ। ਹਵਾਵਾਂ ਦੀ ਜਿਹੜੀ ਗਤੀ ਆ, ਉਹ ਵੀ 50 ਕਿਲੋਮੀਟਰ ਪ੍ਰਤੀ ਘੰਟਾ ਤੱਕ ਹੈ, ਜਿਸ ਕਾਰਨ ਦ੍ਰਿਸ਼ਟਤਾ ਘਟ ਰਹੀ ਹੈ ਤੇ ਸੜਕਾਂ ਦੇ ਉੱਪਰ ਡਰਾਈਵਿੰਗ ਕਰਨ ਦੇ ਵਿੱਚ ਵੀ ਬਹੁਤ ਮੁਸ਼ਕਲ ਹੋ ਰਹੀ ਹੈ। ਤੇ ਜੇਕਰ ਡਰਾਈਵਿੰਗ ਦੇ ਹਾਲਾਤਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਤਾਂ ਡਰਾਈਵਿੰਗ ਦੀ ਇਸ ਵਕਤ ਸਥਿਤੀ ਬਹੁਤ ਹੀ ਜ਼ਿਆਦਾ ਖਤਰਨਾਕ ਬਣੀ ਹੋਈ ਹੈ, ਕਿਉਂਕਿ ਮੌਜੂਦਾ ਹਾਲਾਤਾਂ ਦੇ ਵਿੱਚ ਮੌਸਮ ਵਿਭਾਗ ਇਹ ਗੱਲ ਕਹਿ ਰਿਹਾ ਕਿ ਜੇਕਰ ਤੁਹਾਨੂੰ ਕੋਈ ਐਮਰਜੈਂਸੀ ਨਹੀਂ ਹੈਗੀ ਜਾਂ ਕੋਈ ਕਹਿ ਦਈਏ ਕਿ ਲਾਜ਼ਮੀ ਜ਼ਰੂਰਤ ਨਹੀਂ ਹੈਗੀ ਤਾਂ ਘਰ ਦੇ ਵਿੱਚੋਂ ਬਾਹਰ ਨਾ ਜਾਓ। ਜੇਕਰ ਫਿਰ ਵੀ ਤੁਹਾਨੂੰ ਇਹਨਾਂ ਹਾਲਾਤਾਂ ਦੇ ਵਿੱਚ ਘਰ ਦੇ ਵਿੱਚੋਂ ਬਾਹਰ ਜਾਣਾ ਪੈਂਦਾ, ਕੋਈ ਤੁਹਾਨੂੰ ਲਾਜ਼ਮੀ ਜਾਂ ਜ਼ਰੂਰੀ ਐਮਰਜੈਂਸੀ ਕੰਮ ਪੈਂਦਾ, ਤਾਂ ਪਹਿਲਾਂ ਆਪਣੀ ਗੱਡੀ ਦੇ ਟਾਇਰਾਂ ਦੀ ਅਤੇ ਲਾਈਟਾਂ ਦੀ ਜਿਹੜੀ ਚੈਕਿੰਗ ਜ਼ਰੂਰ ਕਰੋ। ਤੇ ਨਾਲ ਦੀ ਨਾਲ ਜਿਹੜਾ ਯਾਦ ਇਹ ਵੀ ਰੱਖੋ ਕਿ ਇਸੇ ਸਮੇਂ ਦੇ ਵਿੱਚ ਸਾਲ 2022 ਦੇ ਵਿੱਚ ਅਜਿਹੇ ਤੂਫਾਨ ਦੇ ਦੌਰਾਨ ਵੱਡੇ ਹਾਦਸੇ ਵੀ ਵਾਪਰੇ ਸੀ। ਤੇ ਉਧਰਲੇ ਪਾਸੇ ਜੇਕਰ ਪਬਲਿਕ ਸਰਵਿਸਿਜ਼ ਦੀ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਸ਼ਹਿਰੀ ਟੀਮਾਂ ਨੇ ਉਹ ਸਾਫ਼ ਸਫਾਈ ਦੇ ਵਿੱਚ ਲੱਗੀਆਂ ਹੋਈਆਂ ਨੇ, ਪਰ ਜੇਕਰ ਗੱਲ ਕੀਤੀ ਜਾਵੇ ਬਰਫ਼ ਦੀ ਜਿਹੜੀ ਜੋ ਘਣਤਾ ਹੈ ਉਹ ਜ਼ਿਆਦਾ ਹੋਣ ਦੇ ਕਾਰਨ ਉਸ ਨੂੰ ਕੁਝ ਸਮਾਂ ਲੱਗ ਰਿਹਾ। ਤੇ ਇਸ ਦੇ ਵਿੱਚ ਕੁਝ ਮਾਮਲੇ ਇਹ ਵੀ ਨਿਕਲ ਕੇ ਸਾਹਮਣੇ ਆਏ ਨੇ ਕਿ ਕੁਝ ਇਲਾਕਿਆਂ ਦੇ ਵਿੱਚ ਬਿਜਲੀ ਕੱਟਣ ਦੇ ਮਾਮਲੇ ਨਿਕਲ ਕੇ ਸਾਹਮਣੇ ਆਏ ਨੇ। ਤੇ ਇਸੇ ਦੇ ਲਈ ਆਪਣੀ ਸੁਰੱਖਿਆ ਦੇ ਲਈ ਘਰਾਂ ਦੇ ਵਿੱਚ ਬੈਟਰੀ ਵਾਲੀਆਂ ਲਾਈਟਾਂ ਤੇ ਜਨਰੇਟਰ ਤਿਆਰ ਰੱਖੋ। ਹਾਲਾਂਕਿ ਇਹ ਵੀ ਦੱਸ ਦਿੰਦੇ ਹਾਂ ਕਿ ਸਾਲ 2019 ਦੇ ਵਿੱਚ 10-10 ਘੰਟੇ ਕਈ ਇਲਾਕਿਆਂ ਦੇ ਵਿੱਚ ਬਿਜਲੀ ਨਹੀਂ ਆਈ ਸੀ। ਤੇ ਉਧਰਲੇ ਪਾਸੇ ਜੇਕਰ ਹੁਣ ਤਾਪਮਾਨ ਦੇ ਹਵਾਲੇ ਤੋਂ ਗੱਲ ਕੀਤੀ ਜਾਵੇ ਤਾਂ ਇਸ ਤੂਫਾਨ ਦੌਰਾਨ -10 ਡਿਗਰੀ ਸੈਲਸੀਅਸ ਤੱਕ ਤਾਪਮਾਨ ਡਿੱਗ ਸਕਦਾ, ਜਦ ਕਿ ਜਿਹੜੀਆਂ ਹਵਾਵਾਂ ਚੱਲਦੀਆਂ ਨੇ ਤੇ ਇਹਨਾਂ ਦੇ ਨਾਲ ਤੁਹਾਨੂੰ -15 ਡਿਗਰੀ ਸੈਲਸੀਅਸ ਤੱਕ ਇਹ ਤਾਪਮਾਨ ਮਹਿਸੂਸ ਹੋਵੇਗਾ। ਪਿਛਲੇ ਸਾਲ ਬਰੈਂਪਟਨ ਦੇ ਵਿੱਚ ਜਿਹੜੀ ਕੁੱਲ 80 ਸੈਂਟੀਮੀਟਰ ਤੱਕ ਬਰਫ਼ਬਾਰੀ ਹੋਈ ਸੀ, ਪਰ ਹੁਣ ਤੱਕ ਦੀ ਜੇਕਰ ਇਸ ਸਾਲ ਦੇ ਵਿੱਚ ਗੱਲ ਕੀਤੀ ਜਾਵੇ 60 ਸੈਂਟੀਮੀਟਰ ਦਾ ਜਿਹੜਾ ਰਿਕਾਰਡ ਆ ਉਹ ਹੁਣ ਤੱਕ ਦਰਜ ਕੀਤਾ ਗਿਆ। ਤੇ ਹੁਣ ਤੁਹਾਨੂੰ ਅਸੀਂ ਆਖਰ ਦੇ ਵਿੱਚ ਆਪਣੇ ਜਿਹੜਾ ਮਾਧਿਅਮ ਹੈ ਦਾ TV NRI ਦੇ ਤਰਫ ਤੋਂ ਇਹ ਅਪੀਲ ਜ਼ਰੂਰ ਕਰਾਂਗੇ ਕਿ ਜਿਸ ਤਰੀਕੇ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਹੋਇਆ ਕਿ ਜੇਕਰ ਤੁਹਾਨੂੰ ਕੋਈ ਐਮਰਜੈਂਸੀ ਆ ਜਾਂ ਕੋਈ ਲਾਜ਼ਮੀ ਬਣਦਾ ਉੱਥੇ ਜਾਣਾ, ਸਿਰਫ ਉੱਥੇ ਹੀ ਜਾਵੋ, ਤਾਂ ਉੱਥੇ ਵੀ ਜੇਕਰ ਜਾਣਾ ਤੁਸੀਂ ਰੋਡ ਦੇ ਉੱਪਰ ਡਰਾਈਵਿੰਗ ਖਤਰਨਾਕ ਬਣੀ ਹੋਈ ਹੈ ਤਾਂ ਧਿਆਨ ਦੇ ਨਾਲ ਗੱਡੀ ਚਲਾਓ ਤੇ ਨਾਲ ਦੀ ਨਾਲ ਜੋ ਆਪਣੀਆਂ ਗੱਡੀ ਦੀਆਂ ਲਾਈਟਾਂ ਅਤੇ ਟਾਇਰ ਦਾ ਜਿਹੜਾ ਇੱਕ ਵਾਰ ਚੈਕਿੰਗ ਕਰਕੇ ਘਰ ਤੋਂ ਜ਼ਰੂਰ ਨਿਕਲੋ।